ਇਤਿਹਾਸਕ ਮਹਾਂਕੁੰਭ ਚੱਲ ਰਿਹਾ ਹੈ ਤੇ ਉਸ ਇਤਿਹਾਸਕ ਮਹਾਂਕੁੰਭ ਦੇ ਵਿੱਚ ਹਰ ਰੋਜ਼ ਔਸਤਨ 1.5-2 ਕਰੋੜ ਲੋਕ ਇਸ਼ਨਾਨ ਕਰ ਰਹੇ ਨੇ। ਉੱਥੇ ਧੱਕਾ ਮੁੱਕੀ ਵੱਜਣ ਨਾਲ ਉਹ ਬੈਰੀਕੇਡਿੰਗ ਗਿਰ ਗਏ ਤੇ ਕੁਝ ਲੋਕ ਉੱਥੇ ਗਿਰੇ ਤੇ ਗਿਰਨ ਤੋਂ ਬਾਅਦ ਰੌਲਾ ਪੈ ਗਿਆ ਕਿ ਭਗਦੜ ਮਚ ਗਈ, ਕੁਝ ਹੋ ਗਿਆ ਤੇ ਲੋਕ ਜਿੱਧਰ ਨੂੰ ਥਾਂ ਮਿਲੀ ਉੱਧਰ ਨੂੰ ਭੱਜੇ, ਪਰ ਭੱਜਣ ਨੂੰ ਕੋਈ ਪਾਸੇ ਥਾਂ ਨਹੀਂ ਸੀ। ਯੂਪੀ ਦੇ ਵਿੱਚ ਜੋ ਕੁਝ ਵਾਪਰਿਆ ਪ੍ਰਯਾਗਰਾਜ 'ਚ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਨੇ ਬਕਾਇਦਾ ਤੌਰ ਤੇ ਦਿੱਲੀ 'ਚ ਆਪਣੀ ਚੋਣ ਸਭਾ ਸੀ, ਉਸ ਦੌਰਾਨ ਉਹਨਾਂ ਨੇ ਗੱਲ ਸਾਂਝੀ ਕੀਤੀ ਕਿ ਮੈਂ ਯੂਪੀ ਸਰਕਾਰ ਦੇ ਲਗਾਤਾਰ ਸੰਪਰਕ 'ਚ ਹਾਂ। ਕਈ ਮੁੱਦਿਆਂ 'ਚ ਉਲਝਿਆ ਹੋਇਆ ਪੰਜਾਬ ਇਸ ਮੌਕੇ ਆਰਥਿਕ ਸੰਕਟ ਦੇ ਮਾਮਲੇ 'ਚ ਬਹੁਤ ਡੂੰਘੀ ਖਾਈ 'ਚ ਜਾ ਗਿਰਿਆ ਕਿ ਪੰਜਾਬ ਦੇ ਸਿਰ ਚੜ੍ਹੇ ਕਰਜ਼ੇ ਦੀ ਪੰਡ 4 ਲੱਖ ਕਰੋੜ ਦੇ ਨੇੜੇ ਜਾ ਕੇ, ਤੇ ਸਮੇਂ ਦੀਆਂ ਸਰਕਾਰਾਂ ਦਮ ਭਰਦੀਆਂ ਕਿ ਅਸੀਂ ਤਾਂ ਪਿਛਲਿਆਂ ਦਾ ਕਰਜ਼ਾ ਲਾਹ ਰਹੇ ਹਾਂ, ਪਰ ਇਹ ਕਦੇ ਨਹੀਂ ਦੱਸਦੀਆਂ ਕਿ ਅਸੀਂ ਹਰ ਮਹੀਨੇ 4000, 4200, 4500 ਕਰੋੜ ਦਾ ਕਰਜ਼ਾ ਚੁੱਕ ਵੀ ਰਹੇ ਹਾਂ। bjp ਨੇ ਆਪਣਾ ਸੰਗਠਨ ਢਾਂਚਾ ਮਜ਼ਬੂਤ ਕਰਨ ਦੇ ਲਈ ਰੂਪਰੇਖਾ ਉਲੀਕ ਲਈ ਹੈ। ਪੰਜਾਬ ਦੇ ਸੰਗਠਨ ਦੀ ਚੋਣ ਬਾਕੀ ਸੂਬਿਆਂ ਦੇ ਮੁਕਾਬਲੇ ਪਿਛਾਂਹ ਪੈ ਗਈ ਸੀ, ਪਰ ਪੰਜਾਬ 'ਚ ਕਹਿੰਦੇ bjp 2027 ਤੇ ਨਜ਼ਰ ਰੱਖ ਰਹੀ ਹੈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਮਹਾਂਕੁੰਭ ਦੇ ਵਿੱਚ ਮਚੀ ਭਗਦੜ, ਭਗਦੜ ਦੇ ਵਿੱਚ 2 ਦਰਜਨ ਤੋਂ ਵੱਧ ਲੋਕਾਂ ਦੀ ਗਈ ਜਾਨ ਤੇ ਗਿਣਤੀ ਹੋਰ ਵੱਧ ਸਕਦੀ ਹੈ। ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਇਤਿਹਾਸਕ ਮਹਾਂਕੁੰਭ ਚੱਲ ਰਿਹਾ ਹੈ ਤੇ ਉਸ ਇਤਿਹਾਸਕ ਮਹਾਂਕੁੰਭ ਦੇ ਵਿੱਚ ਹਰ ਰੋਜ਼ ਔਸਤਨ 1.5-2 ਕਰੋੜ ਲੋਕ ਇਸ਼ਨਾਨ ਕਰ ਰਹੇ ਨੇ, ਪਰ ਜਿਸ ਦਿਨ ਪ੍ਰਮੁੱਖ ਇਸ਼ਨਾਨ ਹੁੰਦੇ ਨੇ ਉਸ ਦਿਨ ਗਿਣਤੀ ਇਹ 3-3 ਕਰੋੜ ਤੱਕ ਅੱਪੜ ਜਾਂਦੀ ਹੈ। ਅੱਜ ਜਦੋਂ ਪ੍ਰਯਾਗਰਾਜ ਦੇ ਮਹਾਂਕੁੰਭ ਦੇ ਮੌਕੇ ਤੇ ਇਸ ਮੰਦਭਾਗੀ ਖਬਰ ਸਾਹਮਣੇ ਆਈ, ਤਦ ਪਤਾ ਲੱਗਾ ਕਿ ਉਸ ਮੌਕੇ ਪ੍ਰਯਾਗਰਾਜ ਦੇ ਉਸ ਖੇਤਰ ਦੇ ਵਿੱਚ ਜਿੱਥੇ ਮਹਾਂਕੁੰਭ ਆਯੋਜਿਤ ਹੋ ਰਿਹਾ, ਸੰਗਮ ਤੇ ਜਿੱਥੇ ਲੋਕ ਇਸ਼ਨਾਨ ਕਰਨ ਲਈ ਜਾ ਰਹੇ ਨੇ, ਉਸ ਖੇਤਰ ਦੇ ਵਿੱਚ 9 ਕਰੋੜ ਤੋਂ ਵੱਧ ਸ਼ਰਧਾਲੂ ਪਹੁੰਚੇ ਹੋਏ ਸੀ। ਤੇ ਪਰ ਜਦੋਂ ਘਟਨਾ ਵਾਪਰਦੀ ਹੈ, ਇਹ ਬੀਤੀ ਰਾਤ ਕਰੀਬ 1:30-2 ਵਜੇ ਭਗਦੜ ਮੱਚਦੀ ਹੈ ਤੇ ਕਿਉਂਕਿ ਉੱਥੇ ਮਹਾ ਇਸ਼ਨਾਨ ਸੀ ਅੱਜ ਤੇ ਇਸ ਲਈ ਭੀੜ ਵੱਧ ਸੀ, ਪਰ ਕੁਝ ਮਾਰਗ ਬੰਦ ਕੀਤੇ ਗਏ ਸੀ ਕਿਉਂਕਿ ਉਹ ਜਿਹੜੇ ਸੰਤਾਂ ਮਹਾਂਪੁਰਸ਼ਾਂ ਨੇ ਆਉਣਾ ਹੁੰਦਾ ਉਹਨਾਂ ਦੇ ਲਈ ਵੱਖਰੇ ਰੂਟ ਰੱਖੇ ਜਾਂਦੇ ਨੇ, ਆਮ ਸ਼ਰਧਾਲੂਆਂ ਲਈ ਵੱਖਰੇ ਰੂਟ ਹੁੰਦੇ ਨੇ। ਪਰ ਹਰੇਕ ਸ਼ਰਧਾਲੂ ਜਿਹੜਾ ਪ੍ਰਯਾਗਰਾਜ ਪਹੁੰਚਿਆ ਉਹਦੀ ਇੱਛਾ ਸੀ ਕਿ ਮੈਂ ਸੰਗਮ ਤੇ ਇਸ਼ਨਾਨ ਕਰਨਾ, ਤੇ ਉਹਦੇ ਲਈ ਜਿਹੜੇ ਟੈਂਪਰੇਰੀ ਪੁਲ ਬਣਾਏ ਗਏ ਸੀ ਉਹ ਕੁਝ ਬੰਦ ਸੀ ਤੇ ਕੁਝ ਰਸਤੇ ਅਜਿਹੇ ਸੀ ਜਿਹੜੇ ਉਹੀ ਰਸਤੇ ਜਾਣ ਲਈ ਸੀ, ਉਹੀ ਆਉਣ ਲਈ ਸੀ। ਸੋ ਆਉਣ ਜਾਣ ਦੇ ਦਰਮਿਆਨ ਜਿਹੜੀ ਪੁਲਿਸ ਨੇ ਬੈਰੀਕੇਟਿੰਗ ਕੀਤੀ ਹੋਈ ਸੀ, ਉੱਥੇ ਧੱਕਾ ਮੁੱਕੀ ਵੱਜਣ ਨਾਲ ਉਹ ਬੈਰੀਕੇਟਿੰਗ ਗਿਰ ਗਏ ਤੇ ਕੁਝ ਲੋਕ ਉੱਥੇ ਗਿਰੇ ਤੇ ਗਿਰਨ ਤੋਂ ਬਾਅਦ ਰੌਲਾ ਪੈ ਗਿਆ ਕਿ ਭਗਦੜ ਮਚ ਗਈ, ਕੁਝ ਹੋ ਗਿਆ ਤੇ ਲੋਕ ਜਿੱਧਰ ਨੂੰ ਥਾਂ ਮਿਲੀ ਉੱਧਰ ਨੂੰ ਭੱਜੇ, ਪਰ ਭੱਜਣ ਨੂੰ ਕੋਈ ਪਾਸੇ ਥਾਂ ਨਹੀਂ ਸੀ ਤੇ ਇਸ ਸਥਿਤੀ ਦੇ ਵਿੱਚ ਦਬਦੇ ਗਏ ਤੇ ਸੈਂਕੜਿਆਂ ਲੋਕ ਜ਼ਖਮੀ ਨੇ। ਤੇ ਅਧਿਕਾਰਕ ਤੌਰ ਤੇ ਜਦੋਂ ਇਹ ਰਿਪੋਰਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਉਸ ਸਮੇਂ ਤੱਕ ਅਧਿਕਾਰਕ ਤੌਰ ਤੇ 20 ਦੀ ਮੌਤ ਦੀ ਪੁਸ਼ਟੀ ਹੋਈ ਸੀ, ਜਦੋਂ ਕਿ ਗਿਣਤੀ ਇਹ ਤੋਂ ਜ਼ਿਆਦਾ ਦੱਸੀ ਜਾ ਰਹੀ ਆ। ਅਣਅਧਿਕਾਰਕ ਤੌਰ ਤੇ ਗਿਣਤੀ ਵੱਧ ਦੱਸੀ ਜਾ ਰਹੀ ਆ। ਅਜੇ ਸਰਕਾਰੀ ਅੰਕੜੇ ਜਦੋਂ ਆਉਣਗੇ ਉਹ ਇੱਕ ਆਪਣਾ ਪੱਖ ਦੱਸਣਗੇ, ਪਰ ਮੰਨਿਆ ਜਾ ਰਿਹਾ ਕਿ ਸਹੀ ਰੂਪ ਦੇ ਵਿੱਚ ਸੈਂਕੜਿਆਂ ਦੇ ਕਰੀਬ ਸ਼ਰਧਾਲੂ ਜ਼ਖਮੀ ਨੇ ਤੇ 2 ਦਰਜਨ ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਸੋ ਕਾਫੀ ਮੰਦਭਾਗੀ ਖਬਰ ਹੈ। ਅਕਸਰ ਭੀੜ ਵਾਲੀ ਥਾਂ ਦੇ ਉੱਤੇ ਜਦੋਂ ਅਣਗਿਣਤ ਭੀੜ ਹੋਵੇ ਔਰ ਸਿਸਟਮ ਦੀ, ਸਰਕਾਰਾਂ ਦੀ ਗਿਣਤੀ ਅੰਕੜੇ ਦਿਖਾਉਣ ਦੀ ਕੋਸ਼ਿਸ਼ ਹੋਵੇ ਤੇ ਉਸ ਦੇ ਵਿੱਚ ਪ੍ਰਬੰਧਾਂ ਦੀ ਕੋਈ ਕਮੀ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਅੰਦਾਜ਼ਾ ਹੀ ਨਾ ਲਾਇਆ ਜਾਵੇ ਕਿ ਜਦੋਂ ਕਰੋੜਾਂ 'ਚ ਲੋਕ ਆਉਣਗੇ ਤਾਂ ਉਹਨਾਂ ਦੇ ਆਉਣ ਜਾਣ ਦਾ ਪ੍ਰਬੰਧ ਕਿਵੇਂ ਹੋਏਗਾ। ਬੇਸ਼ੱਕ ਬੜੇ ਟੈਂਟ ਸਿਟੀ ਬਣੇ ਨੇ, ਬੜਾ ਸਰਕਾਰ ਵੱਲੋਂ ਆਪਣੇ ਵੱਲੋਂ ਪ੍ਰਬੰਧ ਕੀਤਾ ਜਾ ਰਿਹਾ, ਲਗਾਤਾਰ ਇਸ਼ਤਿਹਾਰਬਾਜ਼ੀ ਰਾਹੀਂ ਗੁਣਗਾਨ ਕੀਤਾ ਜਾ ਰਿਹਾ, ਪਰ ਕੀ ਸੱਚਮੁੱਚ ਇਹਨਾਂ ਸਥਿਤੀਆਂ ਦੇ ਲਈ ਸਰਕਾਰਾਂ ਇਸ ਮੌਕਿਆਂ ਤੇ ਤਿਆਰ ਹੁੰਦੀਆਂ ਨੇ ਜਾਂ ਉਸ ਵੱਡੀ ਗਿਣਤੀ 'ਚ ਆਏ ਸ਼ਰਧਾਲੂਆਂ ਦੀ ਸਹੀ ਰੂਪ ਦੇ ਵਿੱਚ ਵੰਡ ਕਰਨ ਦੇ ਵਿੱਚ ਕਾਮਯਾਬ ਹੁੰਦੀਆਂ ਨੇ? ਸੋ ਇਹ ਸਵਾਲ ਇਸ ਘਟਨਾ ਤੋਂ ਬਾਅਦ ਪੈਦਾ ਹੋਏ ਨੇ। ਵੈਸੇ ਯੂਪੀ ਦੇ ਵਿੱਚ ਜੋ ਕੁਝ ਵਾਪਰਿਆ ਪ੍ਰਯਾਗਰਾਜ 'ਚ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਨੇ ਬਕਾਇਦਾ ਤੌਰ ਤੇ ਦਿੱਲੀ 'ਚ ਆਪਣੀ ਚੋਣ ਸਭਾ ਸੀ, ਉਸ ਦੌਰਾਨ ਉਹਨਾਂ ਨੇ ਗੱਲ ਸਾਂਝੀ ਕੀਤੀ ਕਿ ਮੈਂ ਯੂਪੀ ਸਰਕਾਰ ਦੇ ਲਗਾਤਾਰ ਸੰਪਰਕ 'ਚ ਹਾਂ, ਕਰੋੜਾਂ ਸ਼ਰਧਾਲੂ ਅੱਜ ਵੀ ਉੱਥੇ ਪਹੁੰਚੇ ਨੇ। ਕੁਝ ਵਕਤ ਪਹਿਲਾਂ ਇਸ਼ਨਾਨ ਦੇ ਵਿੱਚ ਥੋੜ੍ਹੀ ਰੁਕਾਵਟ ਆ ਗਈ ਸੀ ਘਟਨਾ ਕਰਕੇ, ਪਰ ਹੁਣ ਫਿਰ ਉਸੇ ਤਰ੍ਹਾਂ ਸੁਚਾਰੂ ਪ੍ਰਕਿਰਿਆ ਦੇ ਤਹਿਤ ਲੋਕ ਇਸ਼ਨਾਨ ਕਰ ਰਹੇ ਨੇ। ਇਹ ਪ੍ਰਧਾਨ ਮੰਤਰੀ ਨਰਿੰਦਰ modi ਦੇ ਦਿੱਲੀ 'ਚ ਬੋਲ। ਦੂਸਰੇ ਪਾਸੇ ਭਾਰਤੀ ਸੰਸਦ 'ਚ ਵਿਰੋਧੀ ਧਿਰ ਦੇ ਲੀਡਰ rahulgandhi ਦੇ ਬੋਲ ਵੀ ਨੇ। ਉਹ ਕਹਿੰਦੇ ਜੀ ਕਿ ਵੀਆਈਪੀ ਕਲਚਰ ਤੇ ਸਰਕਾਰ ਦੀ ਬੇਇੰਤਜ਼ਾਮੀਆਂ ਦਾ ਨਤੀਜਾ ਹੈ ਕਿ ਅੱਜ ਉੱਥੇ ਭਗਦੜ ਮਚੀ ਤੇ ਸ਼ਰਧਾਲੂ ਮਾਰੇ ਗਏ। ਇਸੇ ਤਰ੍ਹਾਂ ਅਖਿਲੇਸ਼ ਯਾਦਵ ਨੇ ਵੀ ਕਿਹਾ ਕਿ ਮਹਾਂਕੁੰਭ ਨੂੰ ਤਾਂ ਫੌਜ ਦੇ ਹਵਾਲੇ ਕਰ ਦੇਣਾ ਚਾਹੀਦਾ। ਮੈਂ ਕੁਝ ਕਾਰਨ ਲੱਭ ਰਿਹਾ ਸੀਗਾ ਵੱਖ-ਵੱਖ ਰਿਪੋਰਟਾਂ ਦੇ ਹਵਾਲੇ ਨਾਲ ਕਿ ਕਾਰਨ ਕੀ ਨੇ। ਉਹ ਕਹਿੰਦੇ ਜੀ ਅੱਜ ਜਿਹੜਾ ਮਹਾ ਇਸ਼ਨਾਨ, ਜਿਹਨੂੰ ਅੰਮ੍ਰਿਤ ਇਸ਼ਨਾਨ ਦਾ ਨਾਂ ਦਿੱਤਾ ਜਾਂਦਾ ਹੈ, ਉਹਦੇ ਕਾਰਨ ਜਿਹੜੇ ਆਪਾਂ ਜਿਵੇਂ ਗੱਲ ਕੀਤੀ ਜ਼ਿਆਦਾਤਰ ਜਿਹੜੇ ਟੈਂਪਰੇਰੀ ਪੁਲ ਬਣਾਏ ਹੋਏ ਸੀ ਫੌਜੀਆਂ ਵੱਲੋਂ, ਕਿਸ਼ਤੀਆਂ ਉਲਟੀਆਂ ਕਰਕੇ ਬਣਾਏ ਜਾਂਦੇ ਜਿਵੇਂ, ਉਸ ਜਿਹੜੇ ਪੁਲ ਸੀ ਉਹ ਬੰਦ ਸੀਗੇ ਤੇ ਸੰਗਮ ਤੇ ਪਹੁੰਚਣ ਲਈ ਕਰੋੜਾਂ ਦੀ ਭੀੜ ਲਗਾਤਾਰ ਇਕੱਤਰ ਹੋ ਰਹੀ ਸੀ ਤੇ ਬੈਰੀਕੇਡਿੰਗ ਫਸ ਕੇ ਕੁਝ ਲੋਕ ਗਿਰੇ ਤੇ ਉਸ ਤੋਂ ਬਾਅਦ ਭਗਦੜ ਮਚ ਗਈ। ਫਿਰ ਦੂਸਰੇ ਪਾਸੇ ਇਹ ਵੀ ਇੱਕ ਕਾਰਨ ਹੈ ਕਿ ਸੰਗਮ ਨੌਜ ਹੈ ਜਿਹੜੀ ਉਹ ਐਂਟਰੀ ਪੁਆਇੰਟ ਆਮ ਸ਼ਰਧਾਲੂਆਂ ਵਾਲਾ, ਉਹ ਅੱਜ ਐਗਜ਼ਿਟ ਤੇ ਐਂਟਰੀ ਪੁਆਇੰਟ ਇੱਕੋ ਹੈ, ਇਸ ਲਈ ਜਾਣ ਦਾ ਰਸਤਾ ਵੀ ਆਉਣ ਦਾ ਰਸਤਾ ਵੀ ਉਹ, ਤੇ ਇਹ ਵੀ ਇੱਕ ਕਾਰਨ ਹੈ ਕਿ ਉੱਥੇ ਭਗਦੜ ਮਚੀ। ਇਸੇ ਦੇ ਵਿੱਚ ਮਤਲਬ ਕਿ ਜਿਹੜਾ ਦੂਸਰਾ ਪਹਿਲੂ ਆ ਵੀ ਹੈ ਕਿ ਅੱਜ ਮੋਨੀ, ਮਤਲਬ ਮੌਨ ਜਿਹਨੂੰ ਕਹਿੰਦੇ ਆ, ਮੌਨ ਧਾਰਨ ਕਰਨਾ, ਉਹ ਮੱਸਿਆ ਹੈ। ਸੋ ਉਹ ਮੋਨੀ ਮੱਸਿਆ ਦਾ ਇਸ਼ਨਾਨ ਨੂੰ ਵੀ ਮਹਾ ਇਸ਼ਨਾਨ ਮੰਨਿਆ ਜਾਂਦਾ ਤੇ ਉਧਰ ਅੱਜ ਜਿਹੜੀ ਉਹ ਘੜੀ ਤਿੱਥਾਂ ਦੇ ਹਿਸਾਬ ਨਾਲ ਹੁੰਦੀ ਆ, ਉਹ ਅੰਮ੍ਰਿਤ ਇਸ਼ਨਾਨ ਦੀ ਘੜੀ ਸੀ। ਇਸ ਲਈ ਕਹਿੰਦੇ ਕਿ ਇਹ ਘਟਨਾ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਆਉਣ ਕਾਰਨ ਵਾਪਰੀ। ਹੁਣ ਵੀ 9 ਤੋਂ 10 ਕਰੋੜ ਸ਼ਰਧਾਲੂ ਉੱਥੇ ਦੱਸੇ ਜਾ ਰਹੇ ਨੇ ਤੇ ਮੰਨਿਆ ਜਾ ਰਿਹਾ ਕਿ 44 ਘਾਟਾਂ ਤੇ ਅੱਜ ਵੀ 8 ਕਰੋੜ ਤੋਂ ਵੱਧ ਸ਼ਰਧਾਲੂਆਂ ਨੇ ਇਸ਼ਨਾਨ ਕੀਤਾ। 5 ਕਰੋੜ ਕੱਲ੍ਹ ਵੀ ਸ਼ਰਧਾਲੂਆਂ ਦੀ ਗਿਣਤੀ ਦੱਸੀ ਜਾ ਰਹੀ ਸੀ। ਇਸ ਤਰ੍ਹਾਂ ਮਹਾਂਕੁੰਭ ਦੇ ਇਸ ਪਰਵ ਦੇ ਵਿੱਚ ਜਦੋਂ ਰੀਲਾਂ ਦੀ, ਤਸਵੀਰਾਂ ਦੀ, ਫੋਟੋਆਂ ਦੀ, ਸੋਸ਼ਲ ਮੀਡੀਆ ਦੀ, ਖਬਰਾਂ ਦੀ ਇੱਕ ਵੱਡੀ ਤਰਥੱਲੀ ਮਚੀ ਸੀ, ਉਸ ਦੇ ਵਿੱਚ ਇਹ ਮੰਦਭਾਗੀ ਖਬਰ ਨੇ ਖਾਸਾ ਸਵਾਦ ਖਰਾਬ ਕੀਤਾ ਤੇ ਸ਼ਰਧਾਲੂਆਂ ਨੂੰ ਫਿਕਰ, ਜਿਨ੍ਹਾਂ ਦੇ ਜੀ ਉੱਥੇ ਗਏ ਨੇ ਉਹਨਾਂ ਨੂੰ ਫਿਕਰ, ਤੇ ਨਵੇਂ ਜਿਨ੍ਹਾਂ ਨੇ ਜਾਣਾ ਥੋੜ੍ਹਾ ਜਿਹਾ ਉਹਨਾਂ 'ਚ ਸਹਿਮ। ਪਰ ਸਰਕਾਰ ਕਹਿ ਰਹੀ ਹੈ ਹੁਣ ਸਾਰਾ ਕੁਝ ਠੀਕ ਹੈ। ਚਲੋ ਜੀ, ਸਾਰਾ ਕੁਝ ਠੀਕ ਹੈ ਜੇ, ਤਾਂ ਆਪਾਂ ਥੋੜ੍ਹਾ ਜਿਹਾ ਪੰਜਾਬ ਦਾ ਹਿਸਾਬ ਕਿਤਾਬ ਦੇਖ ਲਈਏ ਕੀ ਪੰਜਾਬ ਦਾ ਸਾਰਾ ਹਿਸਾਬ ਕਿਤਾਬ ਠੀਕ ਹੈ। ਕਈ ਮੁੱਦਿਆਂ 'ਚ ਉਲਝਿਆ ਹੋਇਆ ਪੰਜਾਬ ਇਸ ਮੌਕੇ ਆਰਥਿਕ ਸੰਕਟ ਦੇ ਮਾਮਲੇ 'ਚ ਬਹੁਤ ਡੂੰਘੀ ਖਾਈ 'ਚ ਜਾ ਗਿਰਿਆ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਸ ਵੱਲ ਪਿੱਠ ਕਰੀ ਰੱਖੀ ਤੇ ਸਥਿਤੀ ਇਹ ਹੋ ਗਈ ਕਿ ਪੰਜਾਬ ਦੇ ਸਿਰ ਚੜ੍ਹੇ ਕਰਜ਼ੇ ਦੀ ਪੰਡ 4 ਲੱਖ ਕਰੋੜ ਦੇ ਨੇੜੇ ਜਾ ਚੁੱਕੀ ਹੈ। 3,65,000 ਕਰੋੜ ਤੋਂ 3.65 ਲੱਖ ਕਰੋੜ ਮਤਲਬ, ਸੋ ਇਹ 4 ਲੱਖ ਕਰੋੜ ਦੇ 3.5 ਲੱਖ ਕਰੋੜ ਤੋਂ ਪਾਰ ਇਹ ਅੰਕੜਾ ਜਾ ਚੁੱਕਿਆ ਤੇ 4 ਲੱਖ ਕਰੋੜ ਨੂੰ ਜਾ ਢੁੱਕਣ ਵਾਲਾ ਹੈ। ਤੇ ਸਮੇਂ ਦੀਆਂ ਸਰਕਾਰਾਂ ਦਮ ਭਰਦੀਆਂ ਕਿ ਅਸੀਂ ਤਾਂ ਪਿਛਲਿਆਂ ਦਾ ਕਰਜ਼ਾ ਲਾਹ ਰਹੇ ਹਾਂ, ਪਰ ਇਹ ਕਦੇ ਨਹੀਂ ਦੱਸਦੀਆਂ ਕਿ ਅਸੀਂ ਹਰ ਮਹੀਨੇ 4000, 4200, 4500 ਕਰੋੜ ਦਾ ਕਰਜ਼ਾ ਚੁੱਕ ਵੀ ਰਹੇ ਹਾਂ। ਬੜਾ ਮੰਦਭਾਗੀ ਸਥਿਤੀ ਹੈ। ਮੈਂ ਦੇਖ ਰਿਹਾ ਸੀਗਾ ਕਿ ਸਰਕਾਰ ਹੁਣ ਤੱਕ ਵੀ 28,000 ਕਰੋੜ ਦਾ ਕਰਜ਼ਾ ਸਿੱਧੇ ਰੂਪ 'ਚ ਚੁੱਕ ਚੁੱਕੀ ਹੈ। ਕੇਂਦਰ ਸਾਡੇ ਪੰਜਾਬ ਦੇ ਬਣਦੇ ਫੰਡ ਜਾਰੀ ਨਹੀਂ ਕਰ ਰਿਹਾ ਤੇ ਮੌਜੂਦਾ ਸਰਕਾਰ ਨੇ ਵੀ ਆਪਣੇ VIP culture ਤੇ ਕੋਈ ਨੱਥ ਨਹੀਂ ਪਾਈ, ਪਹਿਲਿਆਂ ਨਾਲੋਂ ਵੀ ਉਲਟਾ ਵੱਧ ਕੇ ਚੱਲ ਰਿਹਾ ਕਿਸੇ ਤਰ੍ਹਾਂ ਦੇ ਕਿਸੇ ਵੀ ਰੂਪ ਦੇ ਵਿੱਚ, ਤੇ ਨਤੀਜਾ ਸਾਡੇ ਔਸਤਨ ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ ਭਾਰੀ ਹੁੰਦੀ ਜਾਂਦੀ ਹੈ। ਇਸ ਵਰ੍ਹੇ 'ਚ ਅਜੇ ਵੀ ਜਿਹੜੇ 3-4 ਮਹੀਨਿਆਂ ਦੀ ਰਿਪੋਰਟ ਆਉਣੀ ਬਾਕੀ ਆ, 28,000 ਕਰੋੜ ਤੋਂ ਉੱਪਰ ਦਾ ਕਰਜ਼ਾ ਪੰਜਾਬ ਸਰਕਾਰ ਸਿੱਧੇ ਰੂਪ 'ਚ ਇਸ ਸਾਲ ਚੱਕ ਚੁੱਕੀ ਹੈ। ਪੰਜਾਬ ਦੇ ਕਹਿੰਦੇ ਆਰਥਿਕ ਤੌਰ ਤੇ ਕਮਜ਼ੋਰ ਹੋਣ ਦੇ ਹਵਾਲੇ ਦੇ ਵਿੱਚ ਇਹ ਖਬਰ ਅਹਿਮ ਹੈ ਕਿ 3.65 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਖੜ੍ਹਾ ਹੈ ਤੇ ਸਾਡੀ ਆਰਥਿਕ ਬੁਨਿਆਦ ਬਹੁਤ ਕਮਜ਼ੋਰ ਹੋ ਗਈ ਆ, ਆਰਥਿਕ ਨੀਂਹ ਬਹੁਤ ਕਮਜ਼ੋਰ ਹੋ ਗਈ ਆ। ਤੇ ਇਹਦੇ ਵਿਚਾਲੇ ਹੀ ਇਹ ਪਹਿਲੂ ਬਕਾਇਦਾ ਤੌਰ ਤੇ ਕਿ ਸਰਕਾਰ ਨੇ ਇਸ ਸਾਲ 30,464 ਕਰੋੜ ਦੇ ਕਰਜ਼ੇ ਦੀ ਹੱਦ ਮਿੱਥੀ ਸੀ, ਜਿਹੜੀ ਹੁਣ ਇਸ ਮਹੀਨੇ 'ਚ ਪੂਰੀ ਹੋ ਜਾਣੀ ਆ। 28,000 ਕਰੋੜ ਦਾ ਹੁਣ ਤੱਕ ਚੱਕਿਆ, ਅਗਲੇ ਜਿਹੜੇ 2-3 ਮਹੀਨੇ ਇਸ ਵਿੱਤੀ ਵਰ੍ਹੇ ਦੇ ਹਿਸਾਬ ਆਉਣੇ ਰਹਿੰਦੇ ਹੋਣਗੇ, ਉਹਨਾਂ ਦੇ ਹਿਸਾਬ ਨਾਲ ਗੜਬੜ ਹੋ ਜਾਣੀ। ਸੋ ਦੂਸਰੇ ਪਾਸੇ ਜੇਕਰ ਮੈਂ ਸਾਲ ਦਰ ਸਾਲ ਦੇਖਾਂ ਤਾਂ 2019-20 ਦੇ ਵਿੱਤੀ ਵਰ੍ਹੇ ਦੇ ਵਿੱਚ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ 2,29,354 ਲੱਖ ਕਰੋੜ ਸੀਗੀ। ਇਹ ਸਥਿਤੀ ਸੀਗੀ, ਕਰਜ਼ਾ ਕਰੋੜਾਂ ਚ ਹੈ ਜਿਹੜਾ ਹੁਣ 3,53,000 ਹੈ ਨਾ ਕਰੋੜ ਤੇ ਜਾ ਰਿਹਾ। ਸੋ ਜਿਹੜਾ 4 ਲੱਖ ਕਰੋੜ ਨੂੰ ਆਪਾਂ ਕਹਿੰਦੇ ਜਾ ਚੁੱਕਿਆ, ਉਹ 2,29,354 ਕਰੋੜ ਦਾ ਸੀਗਾ। ਅਗਲੇ ਸਾਲ ਇਹ ਵੱਧ ਕੇ 2.5 ਲੱਖ ਕਰੋੜ ਦਾ ਹੋ ਗਿਆ 2021 2020-21 ਦੇ ਵਿੱਚ। 2021-22 ਦੇ ਵਿੱਚ ਇਹ 2,61 ਕਰੋੜ ਦਾ ਹੋ ਗਿਆ। 2022-23 ਦੇ ਵਿੱਚ ਇਹ 2,93 ਕਰੋੜ ਤੋਂ ਪਾਰ ਚਲਾ ਗਿਆ ਤੇ 2023-24 ਦੇ ਵਿੱਚ 3,23,000 ਕਰੋੜ ਤੋਂ ਪਾਰ ਚਲਾ ਗਿਆ ਤੇ 2024-25 ਦੇ ਵਿੱਚ 3.5 ਲੱਖ ਕਰੋੜ ਤੋਂ ਪਾਰ, ਅੱਜ 3,65,000 ਕਰੋੜ ਤੋਂ ਪਾਰ ਹੈ ਸਾਡਾ ਕਰਜ਼ਾ। ਸੋ ਮੈਨੂੰ ਦੱਸ ਦਿਓ ਭਾਈ, ਕਿਹੜੀ ਸਰਕਾਰ ਨੇ ਪੰਜਾਬ ਤੇ ਤਰਸ ਖਾਧਾ? ਕਿਹੜੀ ਸਰਕਾਰ ਨੇ ਪੰਜਾਬ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਦੀ ਕਵਾਇਦ 'ਚ ਹੱਥ ਪਾਇਆ? ਲਗਾਤਾਰ ਪੰਜਾਬ ਕਰਜ਼ੇ ਹੇਠ ਦਬਦਾ ਜਾ ਰਿਹਾ। ਮੌਜੂਦਾ ਸਰਕਾਰ ਕਹਿੰਦੀ 15,815 ਕਰੋੜ ਤਾਂ ਜੀ ਅਸੀਂ ਪਿਛਲਾ ਵਿਆਜ ਤਾਰਿਆ। ਭਾਈ ਜੇ ਪਿਛਲਾ ਵਿਆਜ ਤਾਰਿਆ ਤਾਂ ਨਵਾਂ ਵੀ ਤਾਂ ਵੱਧ ਚੁੱਕ ਰਹੇ ਹੋ। ਪਿਛਲੀਆਂ ਸਰਕਾਰਾਂ ਵੀ ਦਮ ਭਰਦੀਆਂ ਸੀ, ਹੁਣ ਵਾਲੀ ਸਰਕਾਰ ਤਾਂ ਆਈ ਉਹ ਇਸੇ ਦਾਅਵੇ ਨਾਲ ਸੀ ਕਿ ਆਉਂਦੇ ਹੀ ਸਾਡਾ ਸ਼ਰਾਬ ਵਾਲੇ ਖੇਤਰ ਚੋਂ, ਰੇਤ ਵਾਲੇ ਖੇਤਰ ਚੋਂ ਇੰਨਾ ਖਜ਼ਾਨਾ ਭਰਨਾ ਕਿ ਅਸੀਂ ਪੰਜਾਬ ਨੂੰ ਪੈਰਾਂ ਸਿਰ ਕਰ ਦੇਣਾ। ਪਰ ਨਾ ਉਹ ਖਜ਼ਾਨਾ ਭਰਿਆ ਤੇ ਨਾ ਤੁਹਾਡੇ ਖਰਚੇ ਘਟੇ, ਤੁਸੀਂ ਵੀ ਆਮ ਤੋਂ ਖਾਸ ਹੋ ਗਏ ਤੇ ਨਤੀਜਾ ਪੰਜਾਬ ਦੀ ਸਥਿਤੀ ਇਹ ਹੋ ਗਈ ਕਿ ਅੱਜ ਅਸੀਂ 4 ਲੱਖ ਕਰੋੜ ਦੇ ਜਾ ਕਰਜ਼ਈ ਹਾਂ। ਤੇ ਇੱਧਰ ਇਹ ਸਭ ਦੇ ਦਰਮਿਆਨ ਕੇਂਦਰ ਨੇ ਸਾਡੇ 10,000 ਕਰੋੜ ਤੋਂ ਵੱਧ ਦੇ ਫੰਡ ਸਿੱਧੇ ਰੋਕੇ ਹੋਏ। ਪੇਂਡੂ ਵਿਕਾਸ ਫੰਡ ਸਾਡਾ 6,000 ਕਰੋੜ ਦੇ ਨੇੜੇ ਤੇੜੇ ਪਿਆ। ਉਹ ਤੋਂ ਬਿਨਾਂ ਸਾਡਾ 550 ਕਰੋੜ ਦੇ ਕਰੀਬ ਨੈਸ਼ਨਲ ਹੈਲਥ ਮਿਸ਼ਨ ਵਾਲਾ ਪਿਆ। ਇਸੇ ਤਰ੍ਹਾਂ 250 ਕਰੋੜ ਦੇ ਕਰੀਬ ਸਾਡਾ ਜਿਹੜਾ ਆਯੁਸ਼ਮਾਨ ਭਾਰਤ ਵਾਲਾ ਪਿਆ। ਆਪਾਂ RDF ਦੀ ਗੱਲ ਕਰ ਚੁੱਕੇ, ਪੇਂਡੂ ਵਿਕਾਸ ਫੰਡ ਦੀ, ਜਿਹੜਾ ਲਗਭਗ 6000 ਕਰੋੜ ਦੇ ਨੇੜੇ ਆ। ਮੰਡੀ ਬੋਰਡ ਦਾ 1100 ਕਰੋੜ ਅੱਡ ਪਿਆ, ਨੈਸ਼ਨਲ ਹੈਲਥ ਮਿਸ਼ਨ ਦਾ 1100 ਕਰੋੜ ਇੱਕ ਪਿਆ ਹੈ ਨਾ, ਤੇ ਸਿੱਖਿਆ ਅਭਿਆਨ ਵਾਲੇ 180 ਕਰੋੜ ਇੱਕ ਸਾਡੇ ਪੈਂਡਿੰਗ ਪਏ ਨੇ, ਕੈਪੀਟਲ ਕ੍ਰੀਏਸ਼ਨ ਵਾਲੇ 1800 ਕਰੋੜ ਇੱਕ ਪਏ ਨੇ। ਸੋ ਇਸ ਤਰ੍ਹਾਂ ਦੇ ਕਿੰਨੇ ਤਰ੍ਹਾਂ ਦੇ ਫੰਡ ਨੇ ਜਿਹੜੇ ਕੇਂਦਰ ਸਮਾਂ ਸਿਰ, ਇਸ ਤੋਂ ਇਲਾਵਾ GST ਵੀ ਸਾਡੀ ਅਦਾਇਗੀ ਸਮਾਂ ਸਿਰ ਨਹੀਂ ਹੁੰਦੀ। ਸੋ ਪੰਜਾਬ ਇਸ ਵਧੀਕੀ ਦਾ ਵੀ ਸ਼ਿਕਾਰ ਹੈ ਤੇ ਪੰਜਾਬ ਆਪਣੀ ਨਲਾਇਕ ਲੀਡਰਸ਼ਿਪ ਦੀ ਨਲਾਇਕੀ ਦਾ ਵੀ ਸ਼ਿਕਾਰ ਹੈ ਤੇ ਵਿਰੋਧੀ ਧਿਰਾਂ ਜਿਹੜੀਆਂ ਵੀ ਬਣੀਆਂ ਉਹਨਾਂ 'ਚ ਵੀ ਕੋਈ ਜਾਨ ਨਹੀਂ ਨਜ਼ਰ ਆਉਂਦੀ ਕਿ ਉਹ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਨ। ਰੌਲਾ ਪੈਂਦਾ ਜੀ ਸਾਡੀ ਕੁਰਸੀ ਖੋਹ ਲਈ ਜੀ, ਅਸੀਂ ਇਹਨਾਂ ਦੀ ਖੋਹ ਲੈਣੀ ਆ, ਅਸੀਂ ਵਾਪਸ ਲੈ ਲੈਣਾ ਜੀ ਆਪਣਾ ਚੰਡੀਗੜ੍ਹ ਸਮਰਥਨ। ਲੜੀ ਜਾਓ ਭਾਈ, ਪਰ ਪੰਜਾਬ ਦੇ ਮੁੱਦਿਆਂ ਤੇ ਕੌਣ ਲੜੇਗਾ, ਇਹ ਸਵਾਲ ਵੱਡਾ ਹੈ। ਚਲੋ ਅਗਾਂਹ ਵਧੀਏ। ਪੰਜਾਬ ਦੇ ਵਿੱਚ ਇੱਕ ਲੜਾਈ ਕਿਸਾਨ ਜਥੇਬੰਦੀਆਂ ਲੜ ਰਹੀਆਂ।
ਕਿਸਾਨੀ ਮੁੱਦਿਆਂ ਤੇ ਅੰਦੋਲਨ ਚੱਲ ਰਿਹਾ। ਲਗਭਗ 12-13 ਦਿਨ ਰਹਿ ਗਏ ਜਾਂ 14 ਕੁ ਦਿਨ ਰਹਿ ਗਏ ਜਦੋਂ ਸ਼ੰਭੂ ਔਰ ਖਨੌਰੀ ਬਾਰਡਰ ਤੇ ਚੱਲ ਰਹੇ ਅੰਦੋਲਨ ਨੂੰ ਇੱਕ ਵਰ੍ਹਾ ਹੋ ਜਾਣਾ। 12 ਫਰਵਰੀ ਨੂੰ ਇਸ ਅੰਦੋਲਨ ਨੇ ਪੂਰਾ ਸਾਲ ਇਹ ਸੜਕਾਂ ਤੇ ਬਿਤਾਇਆ। 13 ਫਰਵਰੀ 2024 ਨੂੰ ਸ਼ੁਰੂ ਹੋਇਆ ਅੰਦੋਲਨ 12 ਫਰਵਰੀ 2025 ਨੂੰ ਇੱਕ ਵਰ੍ਹੇ ਦਾ ਹੋ ਜਾਏਗਾ। ਇਹ ਸਭ ਦੇ ਦਰਮਿਆਨ ਡੱਲੇਵਾਲ ਹੋਰਾਂ ਦਾ ਮਰਨ ਵਰਤ ਵੀ 65ਵੇਂ ਦਿਨ ਚ ਦਾਖਲ ਹੈ। ਪਰ ਹੁਣ ਉਹ ਫਿਕਰ ਨਾ ਸਰਕਾਰਾਂ ਨੂੰ ਚਿੰਤਾ, ਨਾ ਜਿਹੜੇ ਅਫਸਰ ਗੇੜੇ ਮਾਰਦੇ ਸੀ ਨਾ ਉਹਨਾਂ ਦੀ ਕੋਈ ਮਸਲਾ, ਨਾ ਕਿਸਾਨਾਂ ਦੇ ਵਿੱਚੋਂ ਹੁਣ ਕਰੰਟ, ਨਾ ਮੀਡੀਆ ਉਸ ਤਰ੍ਹਾਂ ਇਹ ਖਬਰ ਨੂੰ ਲਵੇ, ਕਿਉਂਕਿ ਅਗਲੇ ਕਹਿੰਦੇ ਡ੍ਰਿਪ ਲੱਗੀ ਆ, ਹੁਣ ਤਾਂ ਪ੍ਰੈਸ ਕਾਨਫਰੰਸ ਵੀ ਹੋਣ ਲੱਗ ਗਈ, ਹੁਣ ਤਾਂ 14 ਵਾਲੀ ਮੀਟਿੰਗ 'ਚ ਵੀ ਚਲੇ ਜਾਣਗੇ ਡੱਲੇਵਾਲ, ਕੋਈ ਮਸਲਾ ਨਹੀਂ। ਪਰ ਜਿਹੜੀ ਨੇੜਤਾ ਬਣ ਰਹੀ ਸੀ ਉਹ 'ਚ ਵੀ ਖੜੋਤ ਆ ਗਈ, ਜਿਹੜੀ ਸਰਕਾਰ ਤੇ ਦਬਾਅ ਬਣ ਰਿਹਾ ਸੀ ਉਹ 'ਚ ਵੀ ਖੜੋਤ ਆ ਗਈ। ਇਹ ਵੀ ਪਹਿਲੂ ਨਾਲ ਨਾਲ। ਦੂਸਰੇ ਪਾਸੇ 12 ਤਰੀਕ ਨੂੰ, 12 ਫਰਵਰੀ ਨੂੰ ਐਸਕੇਐਮ ਨੇ ਬੈਠਕ ਰੱਖੀ ਸੀ, ਆਪਾਂ ਕਿ ਮੁੜ ਕੇ ਸਾਂਝੀ ਬੈਠਕ ਕਰਨੀ ਹੈ। 14 ਨੂੰ ਕੇਂਦਰ ਨਾਲ ਬੈਠਕ ਹੈ, 14 ਫਰਵਰੀ ਨੂੰ। ਪਰ ਉਹ ਤੋਂ ਪਹਿਲਾਂ 11 ਤੋਂ ਲੈ ਕੇ 13 ਤੱਕ ਮਹਾਪੰਚਾਇਤਾਂ ਹੋ ਰਹੀਆਂ। ਸੋ ਇਹਦਾ ਮਤਲਬ 12 ਵਾਲੀ ਬੈਠਕ ਕੀ 11 ਤੋਂ ਪਹਿਲਾਂ ਹੋਏਗੀ ਜਾਂ ਹੁਣ 14 ਵਾਲੀ ਤੋਂ ਬਾਅਦ ਹੋਏਗੀ, ਇਸ ਵਾਰ ਨਾਲ ਖੜਾ ਹੋ ਗਿਆ। ਬਿਲਕੁਲ ਜੀ, ਪੰਜਾਬ ਤੇ ਹਰਿਆਣਾ ਦੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਨਾਲ ਜੁੜੇ ਮਾਮਲੇ ਦਾ ਜੇਕਰ ਨਜ਼ਰਸਾਨੀ ਕਰੀਏ ਤਾਂ ਇੱਕ ਪਾਸੇ ਸੁਪਰੀਮ ਕੋਰਟ ਦੀ ਸੁਣਵਾਈ, ਦੂਸਰੇ ਪਾਸੇ ਅੰਦੋਲਨ ਵਾਲੇ ਥਾਵਾਂ ਦੀ ਸਥਿਤੀ। 65ਵੇਂ ਦਿਨ 'ਚ ਮਰਨ ਵਰਤ ਹੈ ਤੇ ਟਰੈਲੀ ਦੇ ਵਿੱਚ ਅਜੇ ਵੀ ਡੱਲੇਵਾਲ ਹੋਰੀਂ ਨੇ। ਮੈਡੀਕਲ ਸਹੂਲਤ ਮਿਲ ਗਈ ਹੈ। ਉਹ ਕਹਿੰਦੇ ਜੀ ਮੇਰੇ ਸਾਥੀਆਂ ਨੇ ਕਿਹਾ, ਜਥੇਬੰਦੀਆਂ ਨੇ ਕਿਹਾ, ਹੋਰ ਸਾਰਿਆਂ ਨੇ ਕਿਹਾ, ਇਸ ਲਈ ਮੈਂ ਮੈਡੀਕਲ ਸਹੂਲਤ ਲਈ, ਪਰ ਮੇਰਾ ਮਰਨ ਵਰਤ ਜਾਰੀ ਹੈ। ਕੁਝ ਕੁਝ ਤਰ੍ਹਾਂ ਸਿੱਧੇ ਰੂਪ 'ਚ ਮੀਡੀਆ 'ਚ ਆ ਕੇ ਇਹ ਬਿਆਨਬਾਜ਼ੀ ਕਰਨ ਲੱਗ ਪਈਆਂ। ਰਾਹੀ ਹੋਰਾਂ ਦਾ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਦੇਗ ਦਾ ਗੱਫਾ ਰੋਜ਼ ਖਾਂਦਾ। ਹੁਣ ਇਹ ਅਗਲੇ ਦੇ ਉਹ ਨੇ, ਤੇ ਪਰ ਉਧਰੋਂ ਅਗਲੇ ਕਹਿੰਦੇ ਕਿ ਨਹੀਂ, ਅਸਾਂ ਦਰਬਾਰ ਸਾਹਿਬ ਵਾਲੀ ਵੀ ਦੇਗ ਇੱਕ ਵਾਰ ਲਿਆ ਕੇ ਦਿੱਤੀ ਸੀ, ਉਹ ਵੀ ਉਹਨਾਂ ਨੇ ਮੱਥੇ ਨੂੰ ਛੁਪਾਈ ਸੀ। ਸੋ ਇੱਧਰ ਸ਼ੰਭੂ ਬਾਰਡਰ ਦੇ ਉੱਤੇ 12 ਤਰੀਕ ਨੂੰ ਮਹਾਪੰਚਾਇਤ ਹੋਏਗੀ। ਉਸੇ ਦਿਨ ਐਸਕੇਐਮ ਨੇ ਬੈਠਕ ਰੱਖੀ ਹੋਈ ਹੈ ਕਿ ਆਪਾਂ ਸਾਂਝੀ ਬੈਠਕ ਕਰਨੀ ਹੈ ਸਾਰੀਆਂ ਧਿਰਾਂ ਦੇ ਹਵਾਲੇ ਨਾਲ। ਹੁਣ 12 ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਵੱਡੇ ਇਕੱਠ ਦੀ ਕਾਲ ਦੇ ਦਿੱਤੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ। ਉਹਨਾਂ ਨੇ ਕਿਹਾ ਕਿ ਭਾਈ ਸਾਰੇ ਇੱਧਰ ਨੂੰ ਆਓ, ਆਪਾਂ ਬੈਠ ਕੇ ਵੱਡਾ ਇਕੱਠ ਕਰਕੇ ਅੰਦੋਲਨ ਨੂੰ ਹੋਰ ਤਕੜਾ ਕਰੀਏ। ਤੇ 13 ਤਰੀਕ ਨੂੰ ਸ਼ੰਭੂ ਬਾਰਡਰ ਤੇ ਮਹਾਪੰਚਾਇਤ। ਸੋ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਕੀ ਗੱਲ ਨੇੜੇ ਲੱਗੇਗੀ ਜਾਂ ਨਹੀਂ ਲੱਗੇਗੀ? ਬੇਸ਼ੱਕ ਆਸ ਕੀਤੀ ਜਾ ਰਹੀ ਹੈ ਕਿ 14 ਤਰੀਕ ਵਾਲੀ ਬੈਠਕ ਦੇ ਵਿੱਚ ਕੇਂਦਰ ਕੋਈ ਨੁਕਤੇ ਤੇ ਆ ਜਾਵੇ, ਕਿਸੇ ਪੈਮਾਨੇ ਤੇ ਆ ਜਾਵੇ, ਪਰ ਅਜਿਹੀ ਆਸ ਬਹੁਤ ਘੱਟ ਹੈ। ਤੇ ਇਸ ਘੱਟ ਆਸ ਦੇ ਵਿੱਚ ਵੀ ਕਿਸਾਨੀ ਅੰਦੋਲਨ ਲਗਾਤਾਰ ਚੱਲ ਰਿਹਾ। ਉਹਦੇ ਕਾਰਨ ਕੁਝ ਧਿਰਾਂ ਰਸਤੇ ਬੰਦ ਹੋਣ ਕਾਰਨ ਪਰੇਸ਼ਾਨੀ ਦਾ ਵੀ ਹਵਾਲਾ ਦਿੰਦੀਆਂ ਨੇ, ਜਾਂ ਅੱਜ ਜਿਵੇਂ ਹਰਿਆਣੇ ਦੇ ਵਿੱਚ ਕੱਪੜਾ ਵਪਾਰੀ, ਦੁਕਾਨਦਾਰ ਭਰਾ, ਉਹ ਸਾਰਿਆਂ ਨੂੰ ਵੀ ਰੋਸਾ ਹੈ। ਪਰ ਉਹਦੇ ਬਾਵਜੂਦ ਇੱਕ ਵਰ੍ਹੇ ਦਾ ਹੋਣ ਜਾ ਰਿਹਾ ਖਨੌਰੀ ਸ਼ੰਭੂ ਬਾਰਡਰ ਦਾ ਇਹ ਅੰਦੋਲਨ ਕੁਝ ਜਥੇਬੰਦੀਆਂ ਦੇ ਆਗੂਆਂ ਦੀ ਨਜ਼ਰ ਦੇ ਵਿੱਚ ਤਾਂ ਇਹ ਵੀ ਹੈ ਕਿ ਦਿੱਲੀ ਵਾਲੇ ਅੰਦੋਲਨ ਦੀ ਸਮਾਂ ਹੱਦ ਮੁਕਾ ਕੇ ਬਸ ਰਿਕਾਰਡ ਬਣਾਉਣ ਵਾਲੀ ਕਵਾਇਦ ਹੈ। ਪਰ ਕੀ ਇਹ ਅੰਦੋਲਨ ਦਿੱਲੀ ਵਾਲਾ ਅੰਦੋਲਨ ਬਣ ਨਿਬੜੇਗਾ, ਇਹ ਵੀ ਅਜੇ ਵਕਤ ਦੇ ਗਰਭ 'ਚ ਪਈ ਹੈ ਗੱਲ।
ਚਲੋ ਇੱਧਰ ਪੰਜਾਬ ਦੇ ਵਿੱਚ ਕਹਿੰਦੇ ਜੀ bjp ਨੇ ਆਪਣਾ ਜ਼ੋਰ ਦਿਖਾਉਣਾ ਸ਼ੁਰੂ ਕਰ ਦਿੱਤਾ। ਕਹਿੰਦੇ ਜੀ ਪੰਜਾਬ 'ਚ bjp ਦਾਖਲ ਹੋਣ ਦੇ ਲਈ ਦਬੇ ਪੈਰ ਤੁਰੀ ਆ ਰਹੀ ਹੈ। bjp ਨੇ ਆਪਣਾ ਸੰਗਠਨ ਢਾਂਚਾ ਮਜ਼ਬੂਤ ਕਰਨ ਦੇ ਲਈ ਰੂਪਰੇਖਾ ਉਲੀਕ ਲਈ ਹੈ। ਪ੍ਰਧਾਨਗੀ ਦੀ ਚੋਣ ਹੋਣੀ ਹੈ, ਰਾਸ਼ਟਰੀ ਪ੍ਰਧਾਨ ਵੀ ਚੁਣਿਆ ਜਾਣਾ, ਸੂਬਾਈ ਪ੍ਰਧਾਨ ਵੀ ਚੁਣੇ ਜਾਣੇ ਨੇ। ਪੰਜਾਬ ਦੇ ਸੰਗਠਨ ਦੀ ਚੋਣ ਬਾਕੀ ਸੂਬਿਆਂ ਦੇ ਮੁਕਾਬਲੇ ਪਿਛਾਂਹ ਪੈ ਗਈ ਸੀ, ਪਰ ਪੰਜਾਬ 'ਚ ਕਹਿੰਦੇ bjp 2027 ਤੇ ਨਜ਼ਰ ਰੱਖ ਰਹੀ ਹੈ ਤੇ ਇਸ ਨਜ਼ਰ ਦੇ ਵਿੱਚੋਂ 14 ਫਰਵਰੀ ਤੋਂ ਉਹਨਾਂ ਦੇ ਸੰਗਠਨ ਦੀਆਂ ਚੋਣਾਂ, ਢਾਂਚੇ ਦੀਆਂ, ਸਟੇਟ ਯੂਨਿਟ ਦੀਆਂ ਚੋਣਾਂ ਨੇ ਜ਼ੋਰ ਫੜ ਲੈਣਾ। ਇਹਦੇ ਵਿੱਚ ਕਹਿੰਦੇ ਬਕਾਇਦਾ ਤੌਰ ਦੇ ਉੱਤੇ ਮਤਲਬ ਕਿ ਜਿਹੜੇ ਬੂਥ ਤੇ ਪ੍ਰਧਾਨ ਨੇ ਉਹ ਚੁਣੇ ਜਾਣੇ ਨੇ, ਬਲਾਕ ਪ੍ਰਧਾਨ ਚੁਣੇ ਜਾਣੇ ਨੇ, ਫਿਰ ਜ਼ਿਲ੍ਹਾ ਪ੍ਰਧਾਨ ਚੁਣੇ ਜਾਣੇ ਨੇ। ਬੇਸ਼ੱਕ ਉਹਨਾਂ ਦੇ ਸੂਬਾਈ ਪ੍ਰਧਾਨ ਦਾ ਅਸਤੀਫਾ ਗਿਆ ਹੋਇਆ ਪ੍ਰਵਾਨ ਨਹੀਂ ਹੈ, ਫਿਰ ਨਵਾਂ ਪ੍ਰਧਾਨ ਉਹਦੇ ਹਵਾਲੇ ਨਾਲ ਚੁਣਿਆ ਜਾਣਾ। ਕਹਿੰਦੇ ਜੀ ਪੰਜਾਬ 'ਚ 2027 ਦੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਜੰਗ ਦੇ ਲਈ ਭਾਜਪਾ ਨੇ ਪੰਜਾਬ 'ਚ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਤੇ ਇਹਦੇ ਲਈ ਉਹਨਾਂ ਨੇ ਬਕਾਇਦਾ ਤੌਰ ਤੇ ਤੈਅ ਕੀਤਾ ਕਿ ਪਹਿਲਾਂ ਆਪਾਂ ਬੂਥ ਪ੍ਰਧਾਨ ਚੁਣਨਾ, ਫਿਰ ਬਲਾਕ ਪ੍ਰਧਾਨ ਤੇ ਫਿਰ ਆਪਾਂ ਜ਼ਿਲ੍ਹਾ ਪ੍ਰਧਾਨ ਚੁਣਨੇ ਨੇ। 24,400 ਬੂਥ ਕਮੇਟੀਆਂ ਨੇ ਜਿਹੜੀਆਂ, ਉਹਨਾਂ ਦੇ ਮੁਖੀ ਚੁਣੇ ਜਾਣਗੇ 14 ਤੋਂ 18 ਫਰਵਰੀ ਤੱਕ। ਫਿਰ 19 ਤੋਂ 21 ਫਰਵਰੀ ਤੱਕ 544 ਬਲਾਕ ਪੱਧਰ ਦੇ ਪ੍ਰਧਾਨ ਉਹ ਚੁਣੇ ਜਾਣਗੇ। ਫਿਰ 25 ਤੋਂ 27 ਫਰਵਰੀ ਤੱਕ 35, ਜਿਹ 'ਚ ਰੂਰਲ ਵੀ ਤੇ ਸ਼ਹਿਰੀ ਖੇਤਰ ਵੀ, ਕਈ ਥਾਵਾਂ ਤੇ ਦੋ ਦੋ ਪ੍ਰਧਾਨ ਇਸ ਤਰ੍ਹਾਂ ਚੁਣੇ ਜਾਂਦੇ ਕਿ ਇਹ ਰੂਰਲ ਪਿੰਡ, ਇਹ ਜ਼ਿਲ੍ਹੇ ਦੇ ਰੂਰਲ ਪ੍ਰਧਾਨ ਹੈ ਜੀ, ਇਹ ਜ਼ਿਲ੍ਹੇ ਦਾ ਜੀ ਸ਼ਹਿਰੀ ਪ੍ਰਧਾਨ ਹੈ। ਸੋ ਇਸ ਤਰ੍ਹਾਂ 35 ਦੇ ਕਰੀਬ ਜ਼ਿਲ੍ਹਾ ਪ੍ਰਧਾਨ ਚੁਣੇ ਜਾਣੇ। ਸੋ ਉਹਦੇ ਲਈ ਕਹਿੰਦੇ ਤਿਆਰੀ ਕਰ ਲਈ ਹੈ ਜੀ। ਬੇਸ਼ੱਕ ਪੰਜਾਬ 'ਚ bjp ਮੂਹਰੇ ਚਾਰ ਚੁਣੌਤੀਆਂ ਸਿਰ ਅੱਡ ਕੇ ਖੜੀਆਂ ਨੇ ਕਿ ਕਿਸਾਨੀ ਨਾਲ ਉਹਨਾਂ ਦਾ ਤਾਲਮੇਲ ਨਹੀਂ ਬੈਠ ਪਾ ਰਿਹਾ। ਪਿੰਡਾਂ ਦੇ ਵਿੱਚ ਦਾਖਲ ਤਾਂ ਹੋ ਗਏ ਨੇ, ਪਰ ਪਿੰਡਾਂ ਵਾਲੇ ਅਜੇ ਮੂੰਹ ਨਹੀਂ ਲਾ ਰਹੇ ਤੇ ਅੰਦੋਲਨ ਕਿਸਾਨੀ ਫੇਰ ਇੱਕ ਸਾਲ ਤੋਂ ਚੱਲ ਰਿਹਾ ਹੈ। ਤਿੰਨ ਕਾਨੂੰਨ ਵੀ ਵਾਪਸ ਲਏ ਪਰ ਗੱਲ ਨਹੀਂ ਬਣੀ। ਇੱਧਰ akalidal ਨਾਲ ਗੱਠਜੋੜ ਹੁਣ ਟੁੱਟੇ ਨੂੰ ਵੱਖਵਾ ਹੋ ਗਿਆ। ਕਿਸੇ ਸਮੇਂ akalidal ਤੇ ਭਾਜਪਾ ਦੇ ਗੱਠਜੋੜ ਦੇ ਸਾਰੇ ਸਰਕਾਰਾਂ 'ਚ ਵੀ ਰਹੇ, 2017 ਤੋਂ ਸੱਤਾ ਤੋਂ ਪੰਜਾਬ 'ਚੋਂ ਬਾਹਰ ਨੇ। ਉਹ ਸੱਤਾ ਵਾਪਸੀ ਦੇ ਲਈ akalidal ਨਾਲ ਗੱਠਜੋੜ ਦੀਆਂ ਗੱਲਾਂ ਵੀ ਤੁਰਦੀਆਂ, ਪਰ ਪਹਿਲਾਂ akalidal ਹੀ ਸਾਫ਼ ਨਹੀਂ ਹੋ ਪਾ ਰਿਹਾ ਕਿ ਕਿਹੜਾ akalidal। ਇੱਧਰ ਕਹਿੰਦੇ ਜੀ ਇਸ ਸਥਿਤੀ ਦੇ ਵਿੱਚ ਜਦੋਂ ਦੇਖਿਆ ਜਾ ਰਿਹਾ ਤਾਂ ਇਸੇ ਲਈ ਕਹਿੰਦੇ ਕਿ bjp ਨੇ ਇਹ ਰੂਪਰੇਖਾ ਲਿਖੀ ਕਿ ਆਪਾਂ ਆਪਣੇ ਆਪ ਨੂੰ ਮਜ਼ਬੂਤ ਕਰੀਏ, ਜੇ ਆਪਾਂ ਇਕੱਲਿਆਂ ਲੜ ਕੇ ਵੀ 8 ਤੋਂ ਮਤਲਬ ਕਿ 9 ਤੋਂ 18% ਵੋਟ ਲੋਕ ਸਭਾ 'ਚ ਲਿਜਾ ਸਕਦੇ ਹਾਂ, ਫਿਰ ਆਪਾਂ ਹੋਰ ਰੂਪ 'ਚ ਵੀ ਅੱਗੇ ਆ ਸਕਦੇ ਹਾਂ। ਸੋ ਇਸ ਲਈ bjp akalidal ਦੀ ਲੀਡਰਸ਼ਿਪ ਦੀ ਜੋ ਕਮੀ ਹੈ, congress ਦੀ ਜਿਹੜੀਆਂ ਕਮਜ਼ੋਰੀਆਂ ਹੈ, ਆਪ ਪ੍ਰਤੀ ਜਿਹੜਾ ਰੋਸਾ ਹੈ, ਉਹਦੇ ਵਿੱਚੋਂ ਆਪਣੀ ਥਾਂ ਹਾਸਲ ਕਰਨਾ ਚਾਹੁੰਦੀ ਹੈ। ਸੋ ਇਹ 'ਚ ਕਿੰਨਾ ਕਾਮਯਾਬ ਹੁੰਦੀ ਹੈ ਦੇਖਣ ਵਾਲੀ ਗੱਲ ਹੈ, ਜਦੋਂ ਕਿ ਅਜੇ ਵੀ ਨਾ ਕਿਸਾਨੀ ਵੋਟ, ਨਾ ਸਿੱਖ ਵੋਟ, ਨਾ ਸ਼ਹਿਰੀ ਦੇ ਨਾਲ ਨਾਲ ਪੇਂਡੂ ਵੋਟ ਸਹੀ ਰੂਪ 'ਚ bjp ਨੂੰ ਪ੍ਰਵਾਨ ਨਹੀਂ ਕਰ ਰਹੀ, ਜਿਹਦੇ ਕਾਰਨ bjp ਲਈ ਫਿਕਰ ਤਾਂ ਵਧਿਆ। ਹਾਂ, ਉਹ ਅਮੀਰਾਂ 'ਚੋਂ ਅਮੀਰ ਪਾਰਟੀ bjp ਦੇਸ਼ ਭਰ 'ਚੋਂ ਸਭ ਤੋਂ ਵੱਡੀ ਹੈ, 7000 ਕਰੋੜ ਤੋਂ ਵੱਧ ਬੈਂਕ ਬੈਲੈਂਸ ਹੈ ਭਾਰਤੀ ਜਨਤਾ ਪਾਰਟੀ ਦੇ ਕੋਲ। ਇਸ ਲਈ 7113 ਕਰੋੜ ਵਾਲੀ ਸਭ ਤੋਂ ਮਤਲਬ ਅਮੀਰ ਪਾਰਟੀ ਭਾਰਤ 'ਚ ਬਣ ਕੇ ਉੱਭਰੀ ਹੋਈ ਹੈ ਜੀ। ਚਲੋ, ਇਹ ਅਮੀਰੀ ਕਦੋਂ ਰੰਗ ਦਿਖਾਊਗੀ, ਦੇਖਦੇ। ਜਾਂਦੇ ਜਾਂਦੇ ਇੱਕ ਹੋਰ ਅਹਿਮ ਪਹਿਲੂ ਸ਼ੂ ਜੀ ਹੈ, ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਜੀ। ਜਥੇਦਾਰ ਗਿਆਨੀ ਰਘੁਬੀਰ ਸਿੰਘ ਹੋਰੀ ਹਫ਼ਤੇ 10 ਦਿਨਾਂ ਦੇ ਲਈ ਵਿਦੇਸ਼ ਦੌਰੇ ਤੇ ਰਵਾਨਾ ਹੋ ਗਏ ਨੇ। 28 ਜਨਵਰੀ 2025 ਨੂੰ ਹੋਣ ਵਾਲੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਜਿਹੜੀ ਮੁਲਤਵੀ ਕੀਤੀ ਗਈ ਸੀ, ਉਸ ਮੁਲਤਵੀ ਕੀਤੀ ਬੈਠਕ ਦਾ ਕਾਰਨ ਇਹੋ ਸੀ ਕਿ ਸਿੰਘ ਸਾਹਿਬ ਦੀ ਵਿਦੇਸ਼ ਫੇਰੀ ਤੈਅ ਸੀ। ਤੈਅ ਸੀ ਜਾਂ ਅਚਨਚੇਤ ਤੈਅ ਹੋਈ, ਇਸ ਨੂੰ ਲੈ ਕੇ ਵੀ ਕਨਸੋਆਂ ਲਈਆਂ ਜਾ ਰਹੀਆਂ ਨੇ ਕਿ ਸਿੰਘ ਸਾਹਿਬ ਤਾਂ ਇੰਗਲੈਂਡ ਚਲੇ ਗਏ, ਪਰ ਮਸਲਾ ਅੱਧ ਬਾਟੇ ਛੱਡ ਗਏ। ਨਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਤਨ ਪੱਤੇ ਲੱਗਿਆ, ਨਾ ਸੱਤ ਮੈਂਬਰੀ ਕਮੇਟੀ ਵਾਲਾ ਮਸਲਾ ਤਨ ਪੱਤੇ ਲੱਗਿਆ, ਨਾ akalidal ਤੇ ਸੁਧਾਰ ਲਹਿਰ ਵਾਲੇ ਚੁੱਲ੍ਹੇ ਇਕੱਠੇ ਹੋਏ, ਨਾ ਜਿਹੜੀ ਚਿੱਠੀ ਸੀਗੀ ਡੇਰਾ ਸਿਰਸਾ ਮੁਖੀ ਮਾਫੀ ਵਾਲੀ ਉਹ ਜਨਤਕ ਹੋਈ, ਨਾ ਜਿਹੜੇ ਸਾਬਕਾ ਜਥੇਦਾਰਾਂ ਨੇ ਬਾਦਲਾਂ ਦੇ ਘਰੇ ਜਾ ਕੇ ਜੋ ਕੁਝ ਖੇਲ ਕੀਤਾ ਸੀਗਾ ਉਸ ਖੇਲ ਦੇ ਹਵਾਲੇ ਨਾਲ ਉਹਨਾਂ ਨੂੰ ਤਲਬ ਕਰੇ ਜਾਣਾ ਸੀਗਾ ਗਿਆਨੀ ਗੁਰਬਚਨ ਸਿੰਘ ਯਾਨੀ ਗੁਰਮੁਖ ਸਿੰਘ, ਨਾ ਉਹ ਮਾਮਲਾ ਤਣ ਪੱਤਣ ਲੱਗਿਆ। ਪਰ ਜਥੇਦਾਰ ਸਾਹਿਬ ਦੇ ਬਾਹਰ ਜਾਣ ਤੋਂ ਬਾਅਦ ਕੀ ਸਾਰੀਆਂ ਗੋਟੀਆਂ ਫਿੱਟ ਹੋ ਜਾਣਗੀਆਂ? ਜਦੋਂ ਤੱਕ ਪਰਤਣਗੇ ਤਦ ਤੱਕ akalidal ਆਪਣੀ ਭਰਤੀ ਮੁਹਿੰਮ ਵਾਲੇ ਕੰਮ 'ਚ ਖਾਸੀ ਅੱਗੇ ਲੰਘ ਚੁੱਕੀ ਹੋਏਗੀ। ਸੁਧਾਰ ਲਹਿਰ ਵਾਲੇ ਜਿਹੜੇ ਉੱਥੇ ਜਾਣਾ ਚਾਹੁੰਦੇ ਨੇ ਉਹ ਹੁਣ ਕਿਵੇਂ ਅੱਗੇ ਵਧਣਗੇ, ਕੀ ਕਰਨਗੇ, ਉਹਨਾਂ ਦੇ ਆਇਆਂ ਤੇ ਜਾਣਗੇ, ਇੰਤਜ਼ਾਰ ਕਰਨਗੇ ਜਾਂ ਆਪਣੇ ਨਵੇਂ ਦਲ ਬਣਾਉਣ ਵੱਲ ਵਧ ਜਾਣਗੇ? ਇੱਧਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਖਿਲਾਫ ਜਿਹੜੀ ਕਮੇਟੀ ਦੀ ਜਾਂਚ ਹੈ ਉਹ ਜਾਂਚ ਰਿਪੋਰਟ ਦੇ ਰੂਪ 'ਚ ਸ਼੍ਰੋਮਣੀ ਕਮੇਟੀ ਕੋਲ ਆ ਜਾਏਗੀ ਤੇ ਅੰਤਰਿਮ ਕਮੇਟੀ ਦੀ ਬੈਠਕ 'ਚੋਂ ਪ੍ਰਵਾਨ ਹੋ ਜਾਏਗੀ ਔਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣਗੀਆਂ। ਜਦੋਂ ਤੱਕ ਜਥੇਦਾਰ ਰਘਵੀਰ ਸਿੰਘ ਹੋਰੀ ਪਰਤਣਗੇ ਤਦ ਤੱਕ ਇਹ ਪੰਥਕ ਮਸਲਾ ਇੱਕ ਨਵੇਂ ਰੂਪ ਦੇ ਵਿੱਚ ਆਪ ਮੁਹਾਰੇ ਰਾਜਨੀਤਿਕ ਧਿਰਾਂ ਵੱਲੋਂ ਨਿਬੇੜ ਲਿਆ ਜਾਵੇਗਾ। ਤੇ ਪਰ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੁਕਮਨਾਮਿਆਂ ਦੇ ਅਨੁਸਾਰ ਕੀ ਇਹ ਸਾਰਾ ਕੁਝ ਦਰੁਸਤ ਹੋਏਗਾ? ਸੱਤ ਮੈਂਬਰੀ ਕਮੇਟੀ ਦੇ ਵਿੱਚ ਹੁਣ ਵਰਕਿੰਗ ਕਮੇਟੀ ਆਪਣੇ ਬੰਦੇ ਸ਼ਾਮਲ ਕਰਕੇ ਹਾਂ ਉਸ ਅਨੁਸਾਰ ਕਹਿ ਦੇ ਜੀ ਇਸ ਦਾ ਕੰਮ ਕਰ ਲਿਆ। ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸਬੂਤ ਇਕੱਠੇ ਕਰਨ ਦੇ ਹਵਾਲੇ ਨਾਲ ਉਹ ਲਗਾਤਾਰ ਕਹਿ ਰਹੇ ਨੇ ਕਿ ਮੇਰੇ ਖਿਲਾਫ ਜਾਅਲੀ ਸਬੂਤ ਇਕੱਠੇ ਕੀਤੇ ਜਾ ਰਹੇ ਨੇ, ਦਬਾਅ ਨਾਲ ਸਬੂਤ ਇਕੱਠੇ ਕੀਤੇ ਜਾ ਰਹੇ ਨੇ, ਪ੍ਰੈਸ਼ਰ ਪਾ ਕੇ ਸਬੂਤ ਲਿਖਵਾਏ ਜਾ ਰਹੇ ਨੇ ਤੇ ਉਹ ਸਾਰੇ ਸਬੂਤਾਂ ਦੇ ਆਧਾਰ ਤੇ ਉਹਨਾਂ ਦੀ ਛੁੱਟੀ ਕਰ ਦਿੱਤੀ ਜਾਏਗੀ। ਜਦੋਂ ਕਿ ਮੰਨਿਆ ਇਹ ਜਾ ਰਿਹਾ ਕਿ ਇਸ ਕੰਮ ਦੇ ਲਈ ਉਹਨਾਂ ਨੂੰ ਲਾਂਭੇ ਕਰਨ ਦੇ ਲਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਮਾਨਸਿਕ ਤੌਰ ਤੇ ਤਿਆਰ ਨਹੀਂ ਹੈਗੇ। ਪਰ ਕੀ ਉਹ ਇਸ ਦਬਾਅ 'ਚ ਨੇ ਕਿ ਉਹ ਉਸ ਨੂੰ ਪ੍ਰਵਾਨ ਕਰ ਲੈਣਗੇ? ਗਿਆਨੀ ਹਰਪ੍ਰੀਤ ਸਿੰਘ ਤਾਂ ਮਤਲਬ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਭਾਈ ਪਹਿਲਾਂ ਮੇਰਾ ਅਸਤੀਫਾ ਪ੍ਰਵਾਨ ਹੋਊਗਾ, ਮੇਰੀ ਜਾਂਚ ਮੁਕਾ ਕੇ ਮੇਰਾ ਅਸਤੀਫਾ ਪ੍ਰਵਾਨ ਹੋਊਗਾ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ, ਉਹ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਏਗੀ। ਕੀ ਉਸ ਗੱਲ ਤੇ ਮੋਹਰ ਲੱਗ ਗਈ ਹੈ?
ਕੀ ਇਹ ਸਾਫ਼ ਹੋ ਗਿਆ ਕਿ ਹੁਣ ਭਾਈ ਖੇਲ ਹੋਰ ਪਾਸੇ ਨੂੰ ਮੋੜਾ ਕੱਟ ਗਿਆ? ਸੋ ਪੰਜਾਬ ਦੇ ਵਿੱਚ ਜਿਹੜਾ 2 ਦਸੰਬਰ 2024 ਨੂੰ ਪੰਥਕ ਮਸਲਾ ਹੱਲ ਹੁੰਦਾ ਨਜ਼ਰ ਆ ਰਿਹਾ ਸੀ, ਹੋਰ ਉਲਝਦਾ ਹੋਇਆ ਤਾਂ ਨਜ਼ਰ ਆ ਰਿਹਾ, ਪਰ akalidal ਬਾਦਲ ਧਿਰ ਦੇ ਹਵਾਲੇ ਨਾਲ ਇਹ ਹੁਣ ਜਥੇਦਾਰ ਸਾਹਿਬ ਦੇ ਵਿਦੇਸ਼ ਫੇਰੀ ਤੇ ਆਉਣ ਵਾਪਸ ਪਰਤਣ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਆਪਣੇ ਪੱਧਰ ਤੇ ਉਲਝਿਆ ਹੋਇਆ ਮਸਲਾ ਸੁਲਝਾ ਲਿਆ ਜਾਵੇਗਾ। ਚਲੋ ਦੇਖਦੇ ਹਾਂ ਜੀ ਕਿੱਧਰ ਨੂੰ ਜਾਂਦੀ ਆ ਪੰਥਕ ਸਿਆਸਤ ਤੇ akalidal ਦੀ ਸਿਆਸਤ, ਇਹਦੇ ਉੱਤੇ ਵੀ ਨਜ਼ਰ ਰਹੇਗੀ। ਸਾਰੇ ਪਹਿਲੂਆਂ ਤੇ ਨਜ਼ਰ ਰੱਖਦੇ ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।